ਗੁਰਦੁਆਰਾ ਅੰਬ ਸਾਹਿਬ ਨੇੜੇ ਕੱਟੇ ਜਾ ਰਹੇ ਅੰਬਾਂ ਦੇ ਦਰਖਤਾਂ ਨੂੰ ਬਚਾਉਣ ਲਈ ਐਸ ਸੀ ਬੀਸੀ ਮੋਰਚਾ ਪੰਜਾਬ ਨੇ ਪੁੱਡਾ ਦਫਤਰ ਦਾ ਕੀਤਾ ਘਿਰਾਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋਸ਼ ਮੇਂ ਆਓ, ਹੋਸ਼ ਮੇਂ ਆਓ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧਰਨਾਕਾਰੀਆਂ ਦਾ ਗੁੱਸਾ ਅਸਮਾਨੀ ਚੜ੍ਹਿਆ ਅਤੇ ਸੜਕ ਤੇ ਚੱਕਾ ਜਾਮ ਕਰ ਦਿੱਤਾ। ਜੰਮ ਕੇ ਕੀਤੀ ਨਾਅਰੇਬਾਜ਼ੀ, ਹਰਕਤ ਵਿੱਚ ਆਇਆ ਪੁੱਡਾ ਵਿਭਾਗ ਤੇ ਉੱਚ ਅਧਿਕਾਰੀ ਤੁਰੰਤ ਧਰਨਾਕਾਰੀਆਂ ਕੋਲ ਪਹੁੰਚੇ। ਮੁੱਖ ਮੰਤਰੀ ਪੰਜਾਬ ਦਾ ਫੂਕਿਆ ਗਿਆ ਪੁਤਲਾ ਤੇ ਪੁੱਡਾ ਦੇ ਝੂਠ ਅਤੇ ਹੰਕਾਰ ਦਾ ਭੰਨਿਆ ਗਿਆ ਘੜਾ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ, ਇੱਕ ਵੀ ਦਰਖਤ ਨਹੀਂ ਕੱਟਣ ਦੇਵਾਂਗੇ, ਜਲਦ ਖੜਕਾਵਾਂਗੇ ਮਾਨਯੋਗ ਹਾਈਕੋਰਟ ਦਾ ਦਰਵਾਜ਼ਾ। ਮੋਰਚਾ ਆਗੂ ਰੇਸ਼ਮ ਸਿੰਘ ਕਾਹਲੋਂ ਨੇ ਕਿਹਾ, ਜੇ ਨਾ ਮੰਨੀ ਸਾਡੀ ਮੰਗ ਤਾਂ ਬਹੁਤ ਜਲਦ ਲਗਾਵਾਂਗੇ ਪੁੱਡਾ ਦਫ਼ਤਰ ਨੂੰ ਜਿੰਦਰੇ। ਮੋਰਚਾ ਆਗੂ ਹਰਨੇਕ ਸਿੰਘ ਮਲੋਆ ਨੇ ਕਿਹਾ, ਮੋਹਾਲੀ ਵਿੱਚ ਨਹੀਂ ਲੱਭ ਰਹੇ ਵਾਤਾਵਰਨ ਪ੍ਰੇਮੀ, ਸਿਰਫ ਫੋਟੋਆਂ ਪਾ ਕੇ ਫੋਕੀ ਪ੍ਰਸਿੱਧੀ ਲਈ ਕਰਦੇ ਨੇ ਡਰਾਮੇ। ਮੋਰਚਾ ਆਗੂ ਅਜੈਬ ਸਿੰਘ ਬਠੋਈ ਨੇ ਕਿਹਾ ਕਿ ਇਸ ਸੁੱਤੇ ਹੋਏ ਪੁੱਡਾ ਵਿਭਾਗ ਨੂੰ ਜਗਾਉਣ ਲਈ ਬਹੁਤ ਜਲਦ ਵਿੱਢਾਂਗੇ ਸੂਬਾ ਪੱਧਰੀ ਸੰਘਰਸ਼। ਅਵਤਾਰ ਸਿੰਘ ਨਗਲਾ ਨੇ ਕਿਹਾ, ਗੁਰਦੁਆਰਾ ਸਾਹਿਬ ਦੇ ਨੇੜੇ ਦੇ ਬਾਗਾਂ ਨੂੰ ਖਤਮ ਕਰਕੇ ਪੁੱਡਾ ਵਿਭਾਗ ਇਤਿਹਾਸ ਨੂੰ ਖਤਮ ਕਰਨ ਦੀ ਕੋਝੀ ਚਾਲ ਚੱਲ ਰਿਹਾ, ਡਟ ਕੇ ਕਰਾਂਗੇ ਵਿਰੋਧ। ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਜੀਤ ਸਿੰਘ ਨੇ ਕਿਹਾ ਕਿ ਪੁੱਡਾ ਵਿਭਾਗ ਨੂੰ ਅੱਜ ਦਿਖਾਇਆ ਸਿਰਫ ਟ੍ਰੇਲਰ, ਪਿਕਚਰ ਅਭੀ ਬਾਕੀ ਹੈ। ਪ੍ਰਦਰਸ਼ਨ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਵੱਲੋਂ ਸਾਥ ਨਾ ਦੇਣ ਤੇ ਭੜਕੀ ਭੀੜ ਨੇ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ, ਜਲਦ ਬਦਲਿਆ ਜਾਵੇ ਇਹ ਮੈਨੇਜਰ। ਪੁੱਡਾ ਵਿਭਾਗ ਦੇ ਉੱਚ ਅਧਿਕਾਰੀ ਪਹੁੰਚੇ ਧਰਨਾਕਾਰੀਆਂ ਕੋਲ ਤੇ ਲਿਆ ਮੰਗ ਪੱਤਰ ਅਤੇ ਜਲਦ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਇਸ ਰੋਸ ਪ੍ਰਦਰਸ਼ਨ ਦੀ ਕਵਰੇਜ ਕਰਨ ਲਈ ਪਹੁੰਚੀ ਸਾਡੇ ਚੈਨਲ ਦੀ ਟੀਮ ਨਾਲ ਸਮੂਹ ਆਗੂ ਸਾਹਿਬਾਨਾਂ ਨੇ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਡਾ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋਸ਼ ਮੇਂ ਆਓ, ਹੋਸ਼ ਮੇਂ ਆਓ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋਸ਼ ਮੇ ਆਓ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ ਮੁਰਦਾਬਾਦ! ਮੁਰਦਾਬਾਦ! ਪੰਜਾਬ ਟਰੈਕਟਰ ਮੁਰਦਾਬਾਦ! ਮੁਰਦਾਬਾਦ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾ ਦਫ਼ਤਰ ਮੁਰਦਾਬਾਦ! ਮੁਰਦਾ ਦਫ਼ਤਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੋਨਿਆ ਪੰਜਾਬ ਡਾਇਰੈਕਟਰ ਮੁਰਦਾਬਾਦ! ਮੁਰਦਾਬਾਦ ਮੁਰਦਾਬਾਦ! ਪੁੱਡਾ ਮਹਿਕਮਾ ਮੁਰਦਾਬਾਦ! ਮੁਰਦਾਬਾਦ! ਹੋਸ਼ ਮੇ ਆਓ, ਹੋਸ਼ ਮੇ ਆਓ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ ਮੁਰਦਾਬਾਦ!
ਪੁੱਡਾ ਮਹਿਕਮਾ ਮੁਰਦਾਬਾਦ!
ਮੁਰਦਾਬਾਦ ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ ਜਿੰਦਾਬਾਦ! ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੁੱਡਾ ਮਹਿਕਮਾ ਹਾਏ ਹਾਏ! ਹਾਏ ਹਾਏ!
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨੂੰ ਭਾਵੇ, ਸਤਿ ਸ੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰਾ, ਫੌਜਾਂ ਰੱਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਅਕਾਲ।
ਭਗਵੰਤ ਮਾਨ ਹੋਸ਼ ਮੇ ਆਓ! ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ! ਮੁਰਦਾਬਾਦ!
ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ!
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁੱਡਾ ਮਹਿਕਮਾ ਮੁਰਦਾਬਾਦ! ਪੁੱਡਾ ਮਹਿਕਮਾ ਮੁਰਦਾਬਾਦ! ਮੁਰਦਾਬਾਦ ਮੁਰਦਾਬਾਦ! ਪੁੱਡਾ ਮਹਿਕਮਾ ਮੁਰਦਾਬਾਦ! ਜਿੰਦਾਬਾਦ ਜਿੰਦਾਬਾਦ ਜਿੰਦਾਬਾਦ! ਸਾਡੇ ਏਕਾ ਜਿੰਦਾਬਾਦ! ਜਿੰਦਾਬਾਦ ਜਿੰਦਾਬਾਦ!
ਪੁੱਡਾ ਦਫ਼ਤਰ ਮੁਰਦਾਬਾਦ!
ਮੁਰਦਾਬਾਦ ਮੁਰਦਾਬਾਦ!
ਪੁੱਡਾ ਟਰੈਕਟਰ ਮੁਰਦਾਬਾਦ!
ਮੁਰਦਾਬਾਦ ਮੁਰਦਾਬਾਦ!
ਪੁੱਡਾ ਦਫ਼ਤਰ ਮੁਰਦਾਬਾਦ!
ਮੁਰਦਾਬਾਦ!
ਠੀਕ ਹੈ ਜੀ, ਤੇ ਆਹ ਇੱਕ ਲੈਂਡ ਹੈ, ਉਹ ਕਿਸੇ ਤਰੀਕੇ ਤੇ
ਹਾਂਜੀ ਸਰ, ਕੀ ਕਹੋਗੇ ਅੱਜ ਜਿਹੜਾ ਇਹ ਮੋਰਚਾ ਇਹਨਾਂ ਨੇ ਲਾਇਆ?
ਇਹਨਾਂ ਦਾ ਮੋਰਚਾ ਬੇਸਿਕਲੀ ਹੈ ਖਿਲਾਫ ਕਿ ਦਰਖਤ ਕੱਟਣ ਦੇ। ਸਾਡੀ ਇੱਕ ਆਕਸ਼ਨ ਸਾਈਟ ਆ ਜਿਹੜੀ ਕਿ ਫੀਨਿਕਸ ਨੂੰ ਦਿੱਤੀ ਗਈ ਸੀ, ਉਹਦੇ ਵਿੱਚ ਕੁਝ ਅੰਬ ਦੇ ਦਰਖਤ, ਕੁਝ ਬਾਕੀ ਹੋਰ ਅ, ਦਰਖਤ ਖੜੇ ਨੇ, ਜਿਨ੍ਹਾਂ ਦੇ ਵਿਰੋਧ ਦੇ ਵਿੱਚ ਕਿ ਉਹ ਵੱਢੇ ਨਾ ਜਾਣ। ਇਹਨਾਂ ਦੇ ਕੁਝ ਜਿਹੜੀ ਇਹਨਾਂ ਦੀ ਰਿਜ਼ਰਵੇਸ਼ਨਸ ਨੇ ਕਿ ਜਿਹੜੇ ਫੁੱਟਪਾਥ ਤੇ ਲੱਗੇ ਹੋਏ ਦਰਖਤ ਨੇ, ਉਹ ਵੀ ਵੱਢੇ ਜਾ ਰਹੇ ਨੇ। ਅਸੀਂ ਉਹਦੀ ਇਨਕੁਆਇਰੀ ਕਰਾਂਗੇ ਕਿ ਉਹ ਫੁੱਟਪਾਥ ਵਾਲੇ ਦਰਖਤ ਵੀ ਕਿਤੇ ਵੱਢੇ ਤਾਂ ਨਹੀਂ ਜਾ ਰਹੇ, ਜਾਂ ਜਿਹੜੇ ਅੰਦਰ ਵਾਲੇ ਦਰਖਤ ਨੇ, ਇਹਨਾਂ ਬਾਰੇ ਕੀ ਕਰ ਸਕਦੇ ਹਾਂ ਆਪਾਂ ਕਿ ਜੇ ਸਾਈਟ ਵੇਚੀਏ।
ਸਰ, ਉਹਨਾਂ ਨੇ ਇੱਕ ਸਾਈਡ ਛੱਡੀ ਹੋਈ ਹੈ ਬਾਹਰ ਦਰਖਤਾਂ ਦੀ, ਦੂਸਰੀ ਸਾਈਡ ਉਹਨਾਂ ਨੇ ਆਪਣੀ ਚਾਰ ਦੀਵਾਰੀ ਦੇ ਵਿੱਚ ਲਾਈ ਹੋਈ ਹੈ। ਇੱਕ ਸਾਈਡ ਬਾਹਰ ਛੱਡੀ ਹੋਈ ਹੈ, ਦੂਸਰੀ ਅੰਦਰ, ਉਹਦਾ ਕੀ ਕਾਰਨ ਹੈਗਾ?
ਹਾਂਜੀ, ਮੈਨੂੰ ਦੇਖਣਾ ਪੈਣਾ ਸਾਈਟ ਤੇ ਜਾ ਕੇ ਇੱਕ ਵਾਰ ਕਿ ਵੀ ਅਹ, ਕੀ ਮਸਲਾ ਹੈ।
ਇਹ ਇਹ ਸਾਈਡ ਕੋਈ ਦੂਰ ਨਹੀਂ ਹੈ ਜੀ, ਸਿਰਫ ਅੱਠ ਪੇਜ 'ਤੇ ਹੈ, ਅੱਠ ਪੇਜ ਦੇ ਦਫ਼ਤਰ ਹੈ। ਇੱਥੇ ਤੇ ਪੰਜਾਹ ਪੰਜ ਸੌ ਮੀਟਰ ਵੀ ਦਫ਼ਤਰ ਨਹੀਂ ਹੈ ਜਿਹੜਾ ਕੋਈ ਅਫਸਰ ਨਹੀਂ ਹੈ।
ਇਹ ਜਿਹੜੀ ਡਿਮਾਰਕੇਸ਼ਨ ਦਿੱਤੀ ਗਈ ਹੈ, ਉਹ ਪ੍ਰੋਪਰ ਰੂਲ ਅਨੁਸਾਰ ਸਰਵੇ ਕਰਾ ਕੇ ਦਿੱਤੀ ਗਈ ਹੈ। ਸੋ ਜੇ ਡਿਮਾਰਕੇਸ਼ਨ ਤੋਂ ਵੱਧ ਕੋਈ ਇਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ, ਉਹ ਤੇ ਜੋ ਕਾਰਵਾਈ ਉਹ ਕੀਤੀ ਜਾਵੇ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਬੈਠੇ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਉਂਗੇ ਸਾਡੀ। ਤੇ ਇੱਥੇ ਜਿਹੜਾ ਅਸੀਂ ਪੁੱਡਾ ਦਫ਼ਤਰ ਅੱਜ ਘਿਰਾਓ ਕਰਨ ਆਏ ਸੀ, ਐਸਸੀਬੀਸੀ ਮਹਾਪੰਚਾਇਤ ਮੋਰਚੇ ਵੱਲੋਂ, ਬਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਨਿਹੰਗ ਜਥੇਬੰਦੀਆਂ ਵੱਲੋਂ ਵੀ ਸਾਡੇ ਆਏ ਜਥੇਦਾਰ ਸਾਹਿਬ। ਤੇ ਜਿਹੜਾ ਇੱਥੇ ਇੱਕ ਫੀਨਿਕਸ ਮਾਲ ਬਣ ਰਿਹਾ, ਫੀਨਿਕਸ ਮਾਲ ਬਣ ਰਿਹਾ, ਬਾਰਾਂ ਤੇਰਾਂ ਕਿੱਲੇ ਜ਼ਮੀਨ ਜਿਹੜੇ ਪੁੱਡਾ ਨੇ ਵੇਚੀ ਹੈ, ਉਹਦੇ 'ਚ ਚਾਰ ਪੰਜ ਸੌ ਦਰਖਤ ਹੈ, ਜਿਹਦੇ 'ਚ ਚਾਲੀ ਦਰਖਤ ਕੱਟੇ ਵੀ ਗਏ। ਅੰਬ ਦੇ ਦਰਖਤ ਖੜੇ ਨੇ। ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ, ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਿਕਾਰ ਕਰਨੇ ਆਉਂਦੇ, ਦੂਰ ਦੂਰ ਤੋਂ ਨਾ ਮੱਥਾ ਟੇਕਣ ਆਉਂਦੀ, ਵਿਦੇਸ਼ਾਂ ਤੋਂ ਦੁਨੀਆ ਆਉਂਦੀ, ਪਰ ਉਹਦਾ ਜਿਹੜਾ ਇਤਿਹਾਸ ਮਿਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬ ਇੱਥੇ ਦਰਖਤ ਕੱਟੇ ਜਾ ਰਹੇ। ਮੇਰਾ ਪਿੰਡ ਕੁੰਭੜਾ ਹੈਗਾ, ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ ਸੌ ਸੌ ਸਾਲ ਪੁਰਾਣੇ ਅੰਬ ਖੜੇ ਨੇ, ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮਾਲ ਬਣਾਏ, ਪੁੱਡਾ ਦਫ਼ਤਰ ਬਣਾਇਆ, ਸਾਰੇ ਅੰਬ ਕੱਟ ਕੇ ਬਣੇ। ਤੇ ਉਸ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ ਛੇ ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਡਾਇਰੈਕਟਰ ਵਣ ਵਿਭਾਗ ਨੂੰ, ਪੁੱਡਾ ਦਫ਼ਤਰ ਨੂੰ, ਇੱਥੇ ਤੱਕ ਕਿ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਇੱਕ ਦਰਖਤ ਵੀ ਵੱਢਿਆ ਨਹੀਂ ਜਾਂਦੇਗਾ, ਪਰ ਉਹ ਚਾਲੀ ਦਰਖਤ ਵੱਢੇ ਪਏ, ਜਿਸ ਦੀ ਚਾਰਾਜੋਈ ਅਸੀਂ ਕੋਰਟ ਵੀ ਕਰ ਰਹੇ ਹਾਂ, ਅਦਾਲਤ 'ਚ ਵੀ ਅਸੀਂ ਤੌਰ ਤੌਰ ਪਰ ਕਰ ਰਹੇ ਹਾਂ, ਤੇ ਤੁਹਾਡੇ ਰਾਹੀਂ ਪਹਿਲਾਂ ਕਈ ਵਾਰੀ ਖਬਰਾਂ ਲੱਗ ਚੁੱਕੀਆਂ ਨੇ। ਪਰ ਇੱਥੇ ਦੇ ਈਓ ਨੇ, ਇੱਥੇ ਦੇ ਸਟੇਟ ਅਫਸਰ ਨੇ, ਜਿਹੜਾ ਜੇਈ ਤੇ ਐਸਡੀਓ, ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਜਿਹੜਾ ਸਾਡੇ ਫੁੱਟਪਾਥ ਤੇ ਦਰਖਤ ਹੈ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰ ਦੀਵਾਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗਦੀ ਲੱਗ ਗਈਆਂ, ਤਾਰ ਲਾਤੀ, ਕੰਡਾ ਤਾਰ ਲਾਤੀ, ਜਿਵੇਂ ਜੇਲ੍ਹ ਬਣਾਈ ਹੁੰਦੀ ਹੈ। ਪਰ ਪੁੱਡਾ ਦਾ ਪ੍ਰਸ਼ਾਸਨ ਦੇ ਅਧਿਕਾਰੀ, ਮੋਟੀ ਕਰਪਸ਼ਨ ਕਰਨ ਵਾਲੇ ਲੋਕ ਜਿਹੜੇ ਮੋਟੇ ਚੋਰ ਨੇ, ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਹਦੇ ਬਾਅਦ ਖਿਲਾਫ ਅਜੇ ਛੇ ਮਹੀਨੇ 'ਚ ਕੋਈ ਕਾਰਵਾਈ ਨਹੀਂ ਕਰੀ, ਜਿਸ ਕਰਕੇ ਅਸੀਂ ਤੰਗ ਹੋ ਕੇ ਪਿਛਲੇ ਪੰਦਰਾਂ ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ, ਕੋਈ ਗੱਲਬਾਤ ਨਾ ਹੋਈ, ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਅਸੀਂ ਕਰਨ ਤੁਹਾਡੇ ਪਹੁੰਚੇਂਗੇ। ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਡੀਜੀਪੀ ਪੰਜਾਬ ਨੂੰ ਤੇ ਪੁੱਡਾ ਗਮਾਡਾ ਦਾ ਜਿਹੜਾ ਮੰਤਰੀ ਹੈ ਇਹਨਾਂ ਨੂੰ, ਜਿਹੜਾ ਚਾਹੇ ਉਹ ਮੁੱਖ ਮੰਤਰੀ ਕੋਲ ਹੋਣ, ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਜੇ ਕੋਈ ਮਾੜੀ ਮੋਟੀ ਜਾਗਦੀ ਹੈ ਠੀਕ ਹੈ, ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵੰਤ ਮਾਨ ਜੀ ਤੇਰਾ ਸਮਾਂ ਨਹੀਂ ਚੱਲਣਾ। ਆ ਗੁੱਡ ਗੁੱਡਾ ਪਾਣੀ 'ਚ ਖੜ ਕੇ ਮੰਤਰੀ ਐਮ ਖੜ ਖੜ ਜਾਂਦੇ ਉੱਥੇ ਨਹੀਂ, ਆ ਲੋਕ ਸੜਕਾਂ ਤੇ ਬੈਠੇ ਆਪਣੀ ਮੰਗਾਂ ਲਈ।
ਬੰਦੀ ਸਿੰਘ ਵਾਲੇ ਢਾਈ ਤਿੰਨ ਸਾਲ ਤੋਂ ਬੈਠੇ ਆ, ਅਸੀਂ ਦੋ ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਬੈਠੇ ਆ। ਸਾਰੇ ਲੋਕ ਆਪਣੀ ਮੰਗਾਂ ਵਾਸਤੇ, ਟੀਚਰ, ਅਧਿਆਪਕ ਜਿਹੜੇ ਅੰਬ ਸਾਹਿਬ ਗੁਰਦੁਆਰੇ ਬੰਦ ਕਰੇ ਪਏ ਆ ਜਾਨਵਰਾਂ ਵਾਂਗੂ, ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਦੇ ਉਤਰੇ ਆ। ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣ ਆਏ ਹਾਂ। ਅਗਲਾ ਪ੍ਰੋਗਰਾਮ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਤੇ ਸਾਡਾ ਸਹਿ ਸਹਿਯੋਗ ਦੇਵੋ, ਸਾਥ ਦਿਓ, ਅੰਬ ਸਾਹਿਬ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਿਆ ਰਹੇ।
ਅੰਬਾਂ ਨੂੰ ਕੱਟਣ ਦੇ ਵਿਰੋਧ ਦੇ ਵਿੱਚ ਤੁਸੀਂ ਬੀੜਾ ਚੁੱਕਿਆ, ਤਾਂ ਇਸੇ ਦੇ ਸਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਸੀ। ਕੀ ਲੱਗਦਾ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ?
ਭੂਮਿਕਾ ਕਮੇਟੀ ਕੀ ਜਮਾ ਬਿਲਕੁਲ ਜ਼ੀਰੋ ਹੈ। ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ। ਉਹ ਜੇ ਤਾਂ ਸੁਖਬੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ, ਫੇਰ ਤਾਂ ਇੱਥੇ ਚਾਹ ਦੀਆਂ ਕੇਟਲੀਆਂ ਵੀ ਆ ਜਾਣੀਆਂ ਦੀਆਂ, ਲੰਗਰ ਵੀ ਆ ਜਾਣੇ। ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਹਾਂ। ਇਸ ਇਸ ਗੁਰਦੁਆਰੇ 'ਚ ਉਸ ਮੈਨੇਜਰ ਨੂੰ ਤੁਰੰਤ ਬਦਲਿਆ ਜਾਵੇ। ਅਸੀਂ ਲਿਖਤੀ ਲੈਟਰ ਦਸ ਬੰਦੇ ਦੇ ਕੇ ਆਏ, ਪ੍ਰੈਸ ਨੂੰ ਖਬਰਾਂ ਭੇਜੀਆਂ, ਪਰ ਉਸ ਮੈਨੇਜਰ ਨੇ ਕੱਲ ਤੋਂ ਅਸੀਂ ਯਾਦ ਕਰਾ ਰਹੇ ਹਾਂ, ਅੱਜ ਸਵੇਰੇ ਕਰਿਆ, ਕਹਿੰਦਾ ਜੀ ਹੜ੍ਹ ਪੀੜਤਾਂ 'ਚ ਚਲੇ ਗਏ ਸਾਰੇ ਲੋਕ ਸਾਡੇ ਤਾਂ। ਇਹ ਮੈਨੇਜਰ ਦੀ ਵਰਡਿੰਗ ਹੈ। ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਭੇਜੀ ਹੈ, ਸਾਰਿਆਂ ਨੂੰ ਭੇਜੀ ਹੈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਤੁਹਾਡੇ ਨਹੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਸੁਖਬੀਰ ਬਾਦਲ ਇਹਨਾਂ ਨੂੰ ਆਰਡਰ ਕਰਦਾ ਕੋਈ ਤਾਂ ਇਹ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ। ਇਹ ਲੋਕਲ ਸੰਗਤਾਂ ਨੇ, ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ। ਇਹਨਾਂ ਦੇ ਦਿਲਾਂ 'ਚ ਦਰਦ ਨਹੀਂ, ਇਹ ਤਨਖਾਹੀਏ ਹੈ, ਇਹ ਤਾਂ ਸਿਰਫ ਤਨਖਾਹ ਤੱਕ ਕੰਮ ਕਰ ਰੱਖਦੇ ਆ ਆਪਣਾ।
ਬਲਵਿੰਦਰ ਜੀ, ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਨੇ, ਉੱਥੇ ਵੀ ਪੇੜ ਕੱਟੇ ਗਏ। ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰ ਰਹੇ ਹੋ? ਹੋਰ ਜਗ੍ਹਾ ਕਿਉਂ ਨਹੀਂ ਕ- ਆਵਾਜ਼ ਚੱਕੀ ਇਸ
ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲਾਗ ਸਾਡਾ ਬਿਲਕੁਲ ਧਰਨਾ ਹੈਗਾ। ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਦਰਖਤ ਹੈਗੇ ਉਹ ਤਾਂ ਘੱਟੋ ਘੱਟ ਛੱਡਣੇ ਚਾਹੀਦੇ। ਈਓ ਨੇ ਸਟੇਟਸ ਦਿਆ ਵਾ ਸਾਰਾ ਵੀ ਜਿਹੜਾ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਇਹੀ ਦਰਖਤ ਪਏ ਹੈਗੇ, ਹੋਰ ਦਰਖਤ ਪਏ ਆ। ਹੁਣ ਜੇ ਗੁਰਦੁਆਰਾ ਸਾਹਿਬ ਜੇ ਅੰਬ ਸਾਹਿਬ ਗੁਰਦੁਆਰਾ ਵਾਲੇ ਨਹੀਂ ਬੋਲਦੇ, ਅਸੀਂ ਦੱਸੋ ਕਿੱਥੇ ਮਰੀਏ? ਜਦੋਂ ਗੁਰਦੁਆਰਾ ਸਾਹਿਬ ਵਾਲੇ, ਇਤਿਹਾਸਕ ਗੁਰਦੁਆਰੇ ਵਾਲੇ ਨਹੀਂ ਬੋਲਦੇ, ਮੈਨੇਜਰ ਸੁੱਤਾ ਪਿਆ, ਪ੍ਰਸ਼ਾਸਨ ਸੁੱਤਾ ਪਿਆ।
ਤੁਸੀਂ ਸਿਰਫ ਆਪਣੇ ਧਰਨੇ ਕਰਕੇ ਹੀ ਤੁਸੀਂ ਅੱਜ ਆਵਾਜ਼ ਚੱਕੀ ਹੈ?
ਧਰਨੇ ਕਰਕੇ ਨਹੀਂ, ਜਿਹੜੇ ਪਬਲਿਕ ਹੈ ਸਾਡੇ ਕੋਲ ਆਂਦੀ ਸੀ, ਜਾਂਦੀ ਸੀ, ਉਹ ਲੋਕ ਕਹਿੰਦੇ ਯਾਰ ਦਰਖਤ ਕੱਟ ਹੋ ਰਹੇ ਤੁਹਾਡੇ ਸਾਹਮਣੇ, ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ? ਕਾਹਤੋਂ ਜਿਹੜਾ ਤੁਸੀਂ ਕੁਐਸਚਨ ਕਰਿਆ, ਸਾਨੂੰ ਲੋਕ ਵੀ ਕੁਐਸਚਨ ਕਰਦੇ ਆ, ਤੁਸੀਂ ਇਹ ਦਰਖਤਾਂ ਬਾਰੇ ਕਾਹਤੇ ਨਹੀਂ ਬੋਲਦੇ? ਅਸੀਂ ਉਹ ਸਾਰੇ ਬੰਦਿਆਂ ਨੂੰ ਮੈਸੇਜ ਸੁਨੇਹੇ ਲਾਏ, ਲਿਖਤੀ ਰਿਟਨ ਚ ਚਿੱਠੀਆਂ ਦਈਆਂ ਤੇ ਇੱਕ ਆਹ ਲੈਟਰ ਕੱਢਿਆ ਡੀਸੀ ਨੇ। ਡੀਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ, ਮਨਜ਼ੂਰੀ ਨਹੀਂ ਮਿਲ ਸਕਦੀ, ਅੰਬ ਕੱਟੇ ਨਹੀਂ ਜਾ ਸਕਦੇ। ਇਹ ਸਰਕਾਰੀ ਲੈਟਰ ਕੱਢੇ ਹੋਏ ਆ, ਇਹ ਸਾਰੇ ਸਾਨੂੰ ਵਣ ਵਿਭਾਗ ਤੋਂ ਮਿਲੇ ਆ, ਹੋਰ ਮਿਲੇ ਆ, ਤੇ ਇਹ ਸਾਰੀ ਸਰਕਾਰੀ ਲੈਟਰ ਜਿਹੜੇ ਲੱਗਦੇ।
ਸਰ, ਗਮਾਡਾ ਪ੍ਰੋਜੈਕਟ ਕਿਉਂ ਪਾਸ ਕਰ ਦਿੱਤਾ ਜਦ ਇਦਾਂ ਦੇ ਆਰਡਰ ਡੀਸੀ ਵੱਲੋਂ ਕੱਟੇ ਜਾਂਦੇ?
ਗਮਾਡਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਖਤ ਹੈ, ਆਹ ਦਰਖਤਾਂ ਨੂੰ ਛੱਡ ਕੇ ਸਾਡੇ ਬਾਰਾਂ ਕਿੱਲੇ ਨਹੀਂ, ਇੱਕ ਕਿੱਲਾ ਕੱਟਿਆ ਜਾਊਗਾ, ਅੱਧਾ ਕਿੱਲਾ ਕੱਟਿਆ ਜਾਊਗਾ। ਕੋਈ ਦਰਖਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਖਾਲੀ ਜਗ੍ਹਾ ਪਈ ਉਹ ਵੇਚ ਦਿਓ, ਬੋਲੀ ਤੇ ਵਿਕਦੀ ਆਪਸ਼ਨ ਤੇ ਵੇਚ ਦਿਓ, ਵੇਚ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਲੇਕਿਨ ਦਰਖਤਾਂ ਦਾ ਪਹਿਲਾਂ ਸੋਚਣਾ ਚਾਹੀਦਾ, ਜਿਹੜੇ ਚਾਲੀ ਚਾਲੀ ਸਾਲ ਦਰਖਤ ਪਹਿਲਾਂ ਤੀਹ ਤੀਹ ਸਾਲ ਪਾਲੇ ਆ, ਕਿੰਨਾ ਉਹਦੇ ਖਰਚਾ ਹੋਇਆ ਕਿੰਨਾ ਕੁਛ ਨਹੀਂ, ਤੇ ਉਹ ਕੈਮੀਕਲ ਪਾ ਕੇ ਜਿਹੜੇ ਦਰਖਤ ਵੱਢੇ ਜਾਂਦੇ ਆ। ਤੇ ਇਹਨਾਂ ਦੀ ਜਿਹੜੀ ਡਰਾਮੇਬਾਜ਼ ਸਰਕਾਰ ਹੈ, ਮੁੱਖ ਮੰਤਰੀ, ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪੱਤੀ ਨਾ ਹੋਵੇ।
ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗ ਜਾ ਲੱਗਦਾ ਕਿ ਰੋਕ ਲੱਗ ਜੂਗੀ ਜਿਹੜਾ?
ਸੌ ਪਰਸੈਂਟ ਰੋਕ ਲੱਗੂਗੀ, ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾ ਰਹੇ ਹਾਂ। ਇਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੁੱਡਾ ਦਫ਼ਤਰ ਨੂੰ, ਇਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਅਸੀਂ ਚੜਾ ਕੇ ਛੱਡਾਂਗੇ। ਪਹਿਲਾਂ ਕਈ ਅਫਸਰ ਚੜਾਏ ਆ।
ਹੋਈ ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ ਤੇ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਪੁੱਡਾ ਦਫ਼ਤਰ ਦੇ ਬਾਹਰ ਬੈਠੇ ਆ ਰੋਸ ਪ੍ਰਦਰਸ਼ਨ ਕਰਨ ਲਈ, ਜੋ ਪੰਜਾਬ ਸਰਕਾਰ, ਪੁੱਡਾ ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ।
ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ। ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ, ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ। ਪਰ ਅੱਜ ਪੰਜਾਬ ਸਰਕਾਰ ਇੰਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱਡਾ ਮਹਿਕਮਾ, ਅੱਜ ਪੰਜਾਬ ਦੇ ਹਾਲਾਤ ਕੀ ਨੇ, ਅੱਜ ਹੜ੍ਹ ਦੀ ਮਾਰ ਥੱਲੇ ਪੰਜਾਬ ਆ ਰਿਹਾ ਹੈ, ਪਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਇੱਕ ਸਾਲ ਪੂਰਾ ਆਪਣੀ ਮੌਜ ਮਸਤੀ ਦੇ ਵਿੱਚ ਔਰ ਆਪਣੇ ਧਰਨੇ ਮੁਜ਼ਾਹਰਾ ਰੈਲੀਆਂ ਦੇ ਵਿੱਚ ਲਿਖਾ ਦਿੰਦੇ ਨੇ, ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ। ਪੰਜਾਬ ਸਰਕਾਰ ਸੁੱਤੀ ਪਈ ਹੈ। ਪੰਜਾਬ ਸਰਕਾਰ ਨੂੰ ਜਗਾਉਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕੱਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ, ਅੰਬ ਨੇ, ਪੌਦੇ ਨੇ, ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ। ਪੰਜਾਬ ਦੇ ਲੋਕਾਂ ਨੂੰ ਅੱਜ ਇੰਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ। ਅਗਰ ਦਰਖਤ ਕੱਟੇ ਗਏ ਤਾਂ ਇਹ ਸਾਰਾ ਉਜਾੜ ਹੋ ਜਾਣਾ। ਅੱਜ ਅਸੀਂ ਬੇਨਤੀ ਕਰ ਰਹੇ ਹਾਂ ਪੁੱਡਾ ਮਹਿਕਮੇ ਨੂੰ ਕਿ ਇਹਨਾਂ ਤੇ ਰੋਕ ਲਾਈ ਜਾਵੇ। ਅਗਰ ਪੁੱਡਾ ਮਹਿਕਮਾ ਇਹਨਾਂ ਨੂੰ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ, ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰੇਗਾ।
ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ common land protection society registered Chandigarh ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਹੈ, ਅਸੀਂ ਇਹਨਾਂ ਦਰਖਤਾਂ ਦੇ ਵਿਰੋਧ 'ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਹਨਾਂ ਸੰਸਥਾ ਦਾ। ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦਾ ਅਸਥਾਨ ਗੁਰਦੁਆਰਾ ਅੰਬ ਸਾਹਿਬ, ਜਿਨ੍ਹਾਂ ਨੇ ਇੱਥੇ ਆ ਕੇ ਅੰਬ ਚੁੱਪੇ ਸੀ ਔਰ ਸੰਗਤਾਂ ਨੂੰ ਇਹ ਬਾਰਾਂ ਮਹੀਨੇ ਅੰਬ ਲੱਗਦੇ ਰਹੇ ਹੈ, ਤੇ ਜੋ ਇਹ ਅੰਬ ਕੱਟੇ ਜਾ ਰਹੇ ਹੈ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ, ਅਸੀਂ ਦਰਖਤ ਨਹੀਂ ਕੱਟਣ ਦੇਵਾਂਗੇ। ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ ਭਗਵੰਤ ਮਾਨ ਸਾਹਿਬ ਵੀ ਇਹ ਜਿਹੜੇ ਧਰਨੇ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ, ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਉ ਕੀਤਾ ਜਾਵੇ। ਲੇਕਿਨ ਜੇ ਕੋਈ ਕਾਨੂੰਨ ਤੇ ਬਾਹਰ ਜਾ ਕੇ ਮੰਗ ਹੈ, ਬੇਸ਼ੱਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸਲ ਬਾਬਾ ਗੁਲਜ਼ਾਰ ਸਿੰਘ ਜੀ, ਤਰਨਾ ਦਲ ਦਾਸ ਸੇਵਾਦਾਰ ਜਥੇਦਾਰ ਕਿਰਪਾਲ ਸਿੰਘ ਜੀ, ਕੌਮੀ ਇਨਸਾਫ ਮੋਰਚਾ। ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤ ਆ, ਦਰਖਤ ਕੱਟਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ, ਇਹ ਜਿਹੜਾ ਦਰਖਤ ਫਲ ਵਾਲਾ ਦਰਖਤ ਕੱਟਣਾ ਇਹ ਤਾਂ ਵੈਸੇ ਹੀ ਗੁਨਾਹ ਹੈ। ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ, ਚਾਹੇ ਅੰਬ ਆ ਚਾਹੇ ਕੋਈ ਵੀ ਦਰਖਤ, ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ।
ਇਹ ਜੇ ਦਰਖਤ ਹੀ ਕੱਟੇ ਗਏ, ਫਿਰ ਲੋਕਾਂ ਦਾ ਕੀ ਬਣੂਗਾ? ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਘਿਨਾਉਣੀਆਂ ਹਰਕਤਾਂ ਬੰਦ ਕਰ ਦਿਓ। ਇਹ ਇਹ ਸਾਰੇ ਜਿਹੜੇ ਵਿੱਚ ਸ਼੍ਰੋਮਣੀ ਕਮੇਟੀ ਦੀ ਵਿੱਚ ਸੁਖਬੀਰ ਬਾਦਲ ਹੋਣਾਂ ਦੀ ਇਹ ਪੁੱਡਾ ਦੀ ਮਿਲੀ ਭੁਗਤ ਆ। ਜਿਹੜੇ ਬੱਤੀ ਕਿੱਲੇ ਪੈਲੀ, ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਗੁਰਦੁਆਰਾ ਸਾਹਿਬ ਦੀ ਬੱਤੀ ਕਿੱਲੇ ਪੈਲੀ ਜ਼ਮੀਨ ਇਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਬੱਤੀ ਕਿੱਲੇ ਪੈਲੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਆ, ਜੋ ਕਿ ਸੁਖਬੀਰ ਬਾਦਲਾਂ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ। ਇਹ ਹੁਣ ਮਨਮਾਨੀਆਂ ਕਰਦੇ ਨੇ, ਇਹ ਆਪਣਾ ਆਪ 'ਚ ਸੁਧਾਰ ਕਰ ਲੈਣ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨਦੇ ਆ, ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ, ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ। ਸਾਰੇ ਨਿਹੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਥਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ। ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ, ਬਲਵੀਰ ਸਿੰਘ ਸੀਚੇਵਾਲ ਸਾਹਿਬ ਆ, ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ। ਜੇ ਚੈਨਲਾਂ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ, ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੜੀ ਸੰਸਥਾ ਚੱਲੀ ਹੋਈ ਆ ਦਰਖਤਾਂ ਨੂੰ ਬਚਾਉਣ ਵਾਸਤੇ, ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਈਏ ਔਰ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰਾਲਾ ਕਰੀਏ। ਐਨੀਆਂ ਬੇਨਤੀਆਂ ਕਰਦੇ ਹੋਇਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਆਮ ਜਨਤਾ ਦੀ ਕੀ ਗੱਲ ਸੁਣੋਗੇ? ਇਸ ਕਰਕੇ ਵਪਾਰੀ ਮਹਿਕਮਾ, ਇਹ ਪੁੱਡਾ ਮਹਿਕਮਾ, ਵਪਾਰੀ ਮਹਿਕਮਾ, ਇਹ ਜ਼ਮੀਨਾਂ ਸਸਤੀਆਂ ਕਾਬੂ ਕਰਕੇ ਗਰੀਬਾਂ ਦੇ ਹੱਕ ਮਾਰਦਾ, ਕਿਸਾਨਾਂ ਦੇ ਹੱਕ ਮਾਰਦਾ, ਮਜ਼ਦੂਰਾਂ ਦੇ ਹੱਕ ਮਾਰਦਾ। ਇਸ ਏਰੀਏ ਦੇ ਵਿੱਚ ਲੱਖਾਂ ਏਕੜ ਜ਼ਮੀਨ ਪੁੱਡਾ ਨੇ ਐਕਵਾਇਰ ਕੀਤੀ ਹੈ ਪਿਛਲੇ ਤੀਹ ਸਾਲਾਂ 'ਚ, ਜਿਹਦੇ ਚੋਂ ਗਰੀਬਾਂ ਦਾ, ਦਲਿਤਾਂ ਦਾ, ਪਛੜਿਆਂ ਦਾ ਹਿੱਸਾ ਬਣਦਾ ਸੀ ਪਲਾਟਾਂ ਦਾ। ਅੱਜ ਪੁੱਡਾ ਲੱਖ ਰੁਪਈਆ ਗਜ ਜਗ੍ਹਾ ਵੇਚ ਰਿਹਾ, ਉਹ ਸਾਰੀ ਗਰੀਬਾਂ ਦੇ ਹੱਕ ਮਾਰ ਕੇ ਵੇਚ ਰਿਹਾ। ਇੱਥੋਂ ਦੇ ਅਫਸਰਾਂ ਨੂੰ, ਮੁੱਖ ਪ੍ਰਸ਼ਾਸਕ ਨੂੰ ਸਾਡੀ ਚੇਤਾਵਨੀ ਹੈ, ਜਿਹੜੇ ਕਾਨੂੰਨ ਬਣੇ ਨੇ, ਲਾਅ ਬਣੇ ਨੇ, ਤੁਸੀਂ ਉਹਨਾਂ ਨੂੰ ਤੋੜ ਰਹੇ ਹੋ। ਅੱਜ ਅੰਬ ਦੇ ਬੂਟੇ ਵੱਡੀਆਂ ਕੰਪਨੀਆਂ, ਸ਼ਾਹੂਕਾਰ ਕੰਪਨੀਆਂ, ਕੇਜਰੀਵਾਲ ਦੇ ਰਿਸ਼ਤੇਦਾਰਾਂ ਦੀਆਂ ਕੰਪਨੀਆਂ ਅੰਬ ਕੱਟ ਰਹੀਆਂ ਨੇ। ਸਾਡੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਇਹ ਅੰਬ ਨੇ। ਗੁਰੂ ਜੀ ਨੇ ਅੰਬ ਦਾ ਨਾਂ ਦਿੱਤਾ, ਅੱਜ ਗੁਰਦੁਆਰਾ ਸਾਹਿਬ ਅੰਬ ਸਾਹਿਬ ਹੈ। ਇਸ ਕਰਕੇ ਪੁੱਡਾ ਦੀ ਆ ਜਿਹੜੀ ਮੈਨੇਜਮੈਂਟ ਹੈ, ਅਫਸਰਸ਼ਾਹੀ ਹੈ, ਇਹ ਸਾਰੀ ਸ਼ਰਾਰਤੀ ਹੈ, ਰਜਵਾੜੀ ਹੈ। ਇਹਨਾਂ ਨੇ ਅਰਬਾਂ ਰੁਪਏ ਕਮਾਏ ਨੇ ਅਫਸਰਾਂ ਨੇ। ਇਹਨਾਂ ਦਾ ਇੱਕ ਜੇਈ ਜਿਹੜਾ ਉਹ ਦਸ ਦਸ ਲੱਖ ਰੁਪਏ ਮਹੀਨਾ ਕਮਾ ਰਿਹਾ। ਆ ਸਾਰੀਆਂ ਜ਼ਮੀਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੀ, ਸਾਰੀਆਂ ਜ਼ਮੀਨਾਂ ਸ਼ਾਮਲਾਟ, ਗਊ ਚਰਾਂਦ, ਪੰਚਾਇਤੀ ਜ਼ਮੀਨ, ਨਜ਼ੂਲ ਜ਼ਮੀਨ, ਇਹ ਸਾਰੀ ਪੁੱਡਾ ਵੇਚ ਕੇ ਖਾ ਗਿਆ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਤਾਂ ਮੁਰਦਾਬਾਦ ਕਹਿੰਦੇ ਆ। ਇੱਥੇ ਦੇ ਅਫਸਰੋ, ਨੋਟ ਕਰ ਲਓ, ਜਿੰਨਾ ਤੁਸੀਂ ਘਾਣ ਕੀਤਾ ਔਰ ਘਾਣ ਜਾਰੀ ਆ ਤੁਹਾਡਾ, ਇਹ ਕਦੇ ਲਗਾਤਾਰ ਨਹੀਂ ਰਹੂਗਾ। ਬੜੇ ਬੜੇ ਔਰੰਗਜ਼ੇਬ ਚਲੇ ਗਏ, ਅਬਦਾਲੀ ਚਲੇ ਗਏ, ਤੁਸੀਂ ਕਿਹੜੇ ਹੋ? ਜਾਂ ਤੁਸੀਂ ਰਿਟਾਇਰ ਹੁੰਦੇ ਹੋ, ਤੁਹਾਡੀਆਂ ਜਨਾਨੀਆਂ ਤੁਹਾਨੂੰ ਪੁੱਛਦੀਆਂ ਨਹੀਂ ਹੈਗੀਆਂ, ਤੁਸੀਂ ਕੁੱਤਾ, ਕਾਰ, ਕੋਠੀ ਲੈ ਕੇ ਘੁੰਮਦੇ ਰਹਿੰਦੇ ਹੋ। ਇਸ ਕਰਕੇ ਪੁੱਡਾ ਦੀ ਮੈਨੇਜਮੈਂਟ ਨੂੰ ਸਾਡੀ ਖੁੱਲੀ ਚੇਤਾਵਨੀ ਹੈ ਕਿ ਅੰਬ ਕੱਟਣੇ ਬੰਦ ਕਰਾਓ, ਉਹਨਾਂ 'ਚ ਕੈਮੀਕਲ ਪਾਉਣਾ ਬੰਦ ਕਰਾਓ, ਜਿਹੜੀ ਕੰਪਨੀ ਨੇ ਕੱਟੇ ਨੇ ਉਹਦੇ ਪਰਚੇ ਦਰਜ ਕਰੋ, ਕਾਰਵਾਈ ਕਰੋ। ਇਹ ਸਾਰੇ ਅੱਜ ਦੇ ਇਸ ਹਾਊਸ ਦਾ, ਇਸ ਕਮੇਟੀ ਦਾ, ਇਸ ਮੋਰਚੇ ਦਾ ਪੱਕਾ ਫੈਸਲਾ। ਜੇ ਤੁਸੀਂ ਨਾ ਕਾਰਵਾਈ ਕੀਤੀ, ਤਾਂ ਤੁਸੀਂ ਆਉਣ ਵਾਲੇ ਦਿਨਾਂ 'ਚ ਬੜਾ ਮਹਿੰਗਾ ਸੌਦਾ ਪਊਗਾ। ਅੱਜ ਜਿਹੜੇ ਅਫਸਰ ਮੈਮੋਰੰਡਮ ਲੈਣ ਲਈ ਬਾਹਰ ਨਹੀਂ ਆਉਣ ਲੱਗੇ, ਇਹਦਾ ਮਤਲਬ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਚਾਹੇ ਉਹ ਹੜ੍ਹਾਂ ਦੇ ਮਸਲੇ ਤੇ ਹੈ, ਚਾਹੇ ਗਰੀਬਾਂ ਦੇ ਮਸਲੇ ਤੇ ਹੈ, ਚਾਹੇ ਲੈਂਡ ਪੂਲਿੰਗ ਦੇ ਉੱਤੇ ਹੈ, ਚਾਹੇ ਹੋਰ ਮਸਲੇ ਨੇ, ਕਿਸਾਨੀ ਦਾ ਮਸਲਾ, ਹਰ ਜਗ੍ਹਾ ਭਗਵੰਤ ਮਾਨ ਦੀ ਸਰਕਾਰ ਫੇਲ ਹੋਈ ਹੈ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਬੀਜੇਪੀ ਸੀ, ਚਾਹੇ ਦੂਜੇ ਸੀ, ਉਹ ਸਾਰੇ ਫੇਲ ਹੋਏ ਨੇ। ਅੱਜ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ ਹੈ, ਰੈਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ। ਸਰਕਾਰ ਨੂੰ ਇਸ ਗੱਲ ਦਾ ਚੈਲੰਜ ਹੈ ਕਿ ਲੰਬੇ ਮੋਰਚੇ ਜਿਹੜੇ ਹੁੰਦੇ ਨੇ, ਉਹਨਾਂ ਚੋਂ ਲੀਡਰਸ਼ਿਪ ਪੈਦਾ ਹੁੰਦੀ ਹੈ, ਉਹਨਾਂ ਚੋਂ ਬਗਾਵਤੀ ਪੈਦਾ ਹੁੰਦੇ ਨੇ। ਇਸ ਕਰਕੇ ਸਰਕਾਰ ਇਸ ਗੱਲ ਲਈ ਮੁਰਦਾਬਾਦ ਕਹਾਉਣ ਦੀ ਹੱਕਦਾਰ ਬਣ ਚੁੱਕੀ ਹੈ। ਭਗਵੰਤ ਮਾਨ ਵਿਫਲ ਹੋ ਗਿਆ, ਫੇਲ ਹੋ ਗਿਆ, ਹਰ ਫਰੰਟ ਤੇ ਫੇਲ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚੇ ਹੋਰ ਮਜ਼ਬੂਤ ਹੋਣਗੇ ਤੁਹਾਡੇ ਸਹਿਯੋਗ ਦੇ ਨਾਲ। ਵਰ੍ਹਦੇ ਮੀਂਹ ਤੁਸੀਂ ਦਰੀਆਂ ਵਿਛਾ ਕੇ ਬੈਠੇ ਹੋ, ਇਸ ਕਰਕੇ ਤੁਹਾਡੀ ਜਿਹੜੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ, ਇਹ ਰੰਗ ਲੈ ਕੇ ਆਊਗੀ। ਏਸੀਆਂ 'ਚ ਬੈਠੇ ਆ ਸੱਤ ਸੱਤ ਮੰਜ਼ਲਾਂ ਦਫ਼ਤਰਾਂ 'ਚ ਬੈਠੇ ਅਫਸਰ ਬਾਹਰ ਆਉਣ ਨੂੰ ਤਿਆਰ ਨਹੀਂ ਹੈਗੇ। ਇਹਦਾ ਮਤਲਬ ਹੈ ਹੰਕਾਰੀ ਨੇ, ਕਰਪਟ ਨੇ, ਬੇਈਮਾਨ ਨੇ। ਔਰ ਮੈਂ ਹੋਰ ਸ਼ਬਦ ਜੇ ਨਾ ਵਰਤਾਂ, ਇਹਨਾਂ ਨੇ ਪੰਜਾਬ ਦੀਆਂ ਜ਼ਮੀਨਾਂ ਸਸਤੇ ਰੇਟਾਂ ਤੇ ਖੋਹ ਕੇ, ਅਕਵਾਇਰ ਕਰਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੱਖ ਨਹੀਂ ਦਿੱਤਾ। ਆਪ ਐਡੇ ਵੱਡੇ ਅਮੀਰ ਬਣ ਗਏ ਅਫਸਰ। ਇਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਪੰਜਾਬ ਵਿਜੀਲੈਂਸ ਇਨਕੁਆਇਰੀ ਨਹੀਂ ਕਦੇ ਕਰਦਾ, ਉਹ ਪੰਜਾਬ ਸਰਕਾਰ ਦੇ ਕਹਿਣ ਤੇ ਕੰਮ ਕਰਦਾ। ਇਹਨਾਂ ਦੀਆਂ ਸੀਬੀਆਈ ਜਾਂਚ ਹੋਣ, ਇਹਨਾਂ ਦੀਆਂ ਹਰ ਤਰ੍ਹਾਂ ਦੀ ਈਡੀ ਜਾਂਚ ਕਰੇ ਔਰ ਅਰਬਾਂ ਰੁਪਏ ਨਿਕਲਣਗੇ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਤੁਸੀਂ ਦੇਖ ਲਿਆ, ਘਮੰਡੀ ਅਫਸਰਸ਼ਾਹੀ ਅੰਦਰ ਬੈਠੀ ਆ, ਆਪਾਂ ਨੂੰ ਇਹ ਮਿਲਣ ਤੱਕ ਤਿਆਰ ਨਹੀਂ ਹੈਗੀ। ਇਹਦਾ ਮਤਲਬ ਹੈ ਅਸੀਂ ਪ੍ਰੈਸ ਦੇ ਮਾਧਿਅਮ ਦੱਸਣ ਲੱਗੇ ਆ, ਜਿਹੜੀ ਅਫਸਰਸ਼ਾਹੀ ਆਪਣੇ ਗੇਟ ਤੇ ਆਏ ਸੈਂਕੜੇ ਲੋਕਾਂ ਨੂੰ ਮੰਨਣ ਨੂੰ ਤਿਆਰ ਨਹੀਂ, ਮਿਲਣ ਨੂੰ ਤਿਆਰ ਨਹੀਂ, ਇਹਦਾ ਮਤਲਬ ਇਹ ਝੂਠੀ ਆ। ਸੱਚਾ ਬੰਦਾ ਬਾਹਰ ਖੜਦਾ ਹੈ ਛਾਤੀ ਡਾਹ ਕੇ ਖੜਦਾ ਜੀ, ਐਂ ਖੜਦਾ ਸੱਚਾ। ਜਿਹੜਾ ਝੂਠਾ ਲੁੱਕ ਗਿਆ ਅੰਦਰ ਜਾ ਕੇ। ਲੁਕੇ ਹੋਏ ਅਫਸਰ ਨੂੰ ਕਿਸ ਢੰਗ ਨਾਲ ਧੌਣ ਫੜ ਕੇ ਬਾਹਰ ਕੱਢਣਾ, ਇਹਦੇ ਲਈ ਲੰਬੀ ਤਿਆਰੀ ਕਰਾਂਗੇ। ਆਉਣ ਵਾਲੇ ਦਿਨਾਂ 'ਚ ਇਸੇ ਗੇਟ ਤੇ ਵੱਡਾ ਮੋਰਚਾ ਆਊਗਾ, ਨਾਲ ਜਿੰਦੇ ਵੀ ਲੈ ਕੇ ਆਵਾਂਗੇ। ਆ ਸਾਰੇ ਪੁੱਡਾ ਦਫ਼ਤਰਾਂ ਨੂੰ ਜਿੰਦੇ ਲਾਵਾਂਗੇ। ਅਸੀਂ ਇੱਕ ਦਿਨ ਕਿਹਾ ਸੀ ਕਿ ਵੈਲਫੇਅਰ ਦਫ਼ਤਰ ਨੂੰ ਜਿੰਦੇ ਲਾਉਣੇ ਆ। ਇੱਥੋਂ ਦੇ ਐਸਪੀ ਨੇ ਸਾਨੂੰ ਸੌ ਫੋਨ ਕੀਤੇ, ਕੁੰਭੜਾ ਜੀ ਨੂੰ, ਮੈਨੂੰ, ਵੀ ਰੱਬ ਦਾ ਵਾਸਤਾ ਜਿੰਦੇ ਨਾ ਲਾਇਓ। ਇਹ ਡਰਦੇ ਪਤਾ ਕਦੋਂ ਨੇ ਅਫਸਰ? ਜਦੋਂ ਇਹਨਾਂ ਨੂੰ ਨੰਗਾ ਕਰੋ, ਜਦੋਂ ਇਹਨਾਂ ਨੂੰ ਘੇਰੋ, ਜਦੋਂ ਇਹਨਾਂ ਦੇ ਦੱਸੋ ਕਾਰਨਾਮੇ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਜੇ ਅਫਸਰਸ਼ਾਹੀ ਬਾਹਰ ਆਉਣ ਨੂੰ ਤਿਆਰ ਨਹੀਂ ਹੈਗੀ ਤਾਂ ਤਿਆਰੀ ਕਰ ਲਓ ਭਾਈ। ਤੁਸੀਂ ਵੀ ਸਿਕਿਉਰਿਟੀ ਵਾਲੇ ਵੀਰੋ ਨੋਟ ਕਰ ਲਓ, ਜਿੰਦੇ ਸਾਡੇ ਕੋਲ ਵੀ ਹੈਗੇ ਆ। ਤੁਹਾਡੇ ਗੇਟਾਂ ਨੂੰ ਜਿੰਦੇ ਲਾਤੇ ਨਾ। ਅਸੀਂ ਪਟਿਆਲੇ ਇੱਕ ਵਾਰੀ ਜਿੰਦੇ ਲਾਏ ਸੀ, ਪਟਿਆਲੇ ਮਿੰਨੀ ਸੈਕਟਰੀਏਟ ਨੂੰ ਐਸਪੀ ਥਿੰਦ ਐਸਡੀਐਮ ਚਹਿਲ ਸਾਡੀਆਂ ਮਿੰਨਤਾਂ ਪਾਉਂਦਾ ਸੀ, ਕਹਿੰਦਾ ਰੱਬ ਦਾ ਵਾਸਤਾ ਜਿੰਦੇ ਖੁਲਾ ਦਿਓ, ਸਾਨੂੰ ਜਿੰਦੇ ਲਾਉਣੇ ਆਉਂਦੇ ਆ। ਇਸ ਕਰਕੇ ਡਰਨ ਦੀ ਲੋੜ ਨਹੀਂ। ਸਾਡੇ ਤਾਂ ਬਾਬੇ ਨਾਨਕ ਨੇ ਸਾਨੂੰ ਕਿਹਾ ਨਿਰਭਉ ਨਿਰਵੈਰ, ਡਰਨ ਦੀ ਲੋੜ ਨਹੀਂ। ਤੁਸੀਂ ਬੜੇ ਇਤਿਹਾਸਕ ਕੰਮ ਲਈ ਆਏ ਹੋ। ਤੁਸੀਂ ਅੰਬ ਸਾਹਿਬ ਗੁਰਦੁਆਰੇ ਦੇ ਇਰਦ ਗਿਰਦ ਜਿਹੜੀ ਗ੍ਰੀਨ ਬੈਲਟ ਹੈ, ਜਿਹੜੀ ਹਰੀ ਕ੍ਰਾਂਤੀ ਵਾਲੀ ਬੈਲਟ ਹੈ ਦਰਖਤਾਂ ਦੀ, ਬੂਟਿਆਂ ਦੀ, ਉਹਨੂੰ ਬਚਾਉਣ ਲਈ ਆਏ ਹੋ। ਇਹ ਠੀਕ ਹੈ, ਸ਼੍ਰੋਮਣੀ ਕਮੇਟੀ ਸੁੱਤੀ ਹੋਈ ਹੈ। ਕਿਉਂ? ਉਹ ਵੀ ਅੰਦਰ ਖਾਤੇ ਮਿਲੀਆਂ ਜੁਲੀਆਂ ਗੱਲਾਂ ਕਰਦਾ ਸੁਖਬੀਰ ਬਾਦਲ ਭਗਵੰਤ ਮਾਨ ਨਾਲ। ਉਹਦੇ ਆਪਣੇ ਕੇਸ ਨੇ, ਉਹਨੇ ਆਪਣਾ ਸਾਲਾ ਛਡਾਣਾ, ਉਹਨੇ ਆਪਣੀ ਜਨਾਨੀ ਬਚਾਣੀ ਆ, ਉਹ ਤੇ ਵੀ ਹੋਣੇ ਆ ਕੋਈ ਮਸਲੇ ਲੈਣ ਦੇਣ ਦੇ, ਪੈਸੇ ਟਕੇ ਦੇ। ਇਸ ਕਰਕੇ ਆ ਸਾਰਾ ਮਿਲਿਆ ਜੁਲਿਆ ਕੰਮ ਹੈ। ਕਾਮਯਾਬ ਉਹ ਹੁੰਦੇ ਨੇ ਜਿਹੜੇ ਦਰੀ ਤੇ ਬਹਿੰਦੇ ਨੇ, ਕਾਮਯਾਬ ਉਹ ਹੁੰਦੇ ਨੇ ਜਿਹੜੇ ਗੇਟਾਂ ਤੇ ਆ ਕੇ ਬੋਲਦੇ ਨੇ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਸਮੂਹ ਸਾਧ ਸੰਗਤ ਨੂੰ ਅਪੀਲ ਹੈ, ਜਿਸ ਢੰਗ ਨਾਲ ਤੁਸੀਂ ਸਹਿਯੋਗ ਕਰ ਰਹੇ ਹੋ, ਆਓ ਰਲ ਮਿਲ ਕੇ ਆਪਾਂ ਇੱਕ ਮੋਰਚਾ ਅੱਗੇ ਲਾਉਣ ਦੀ ਵੱਡੀ ਤਿਆਰੀ ਕਰੀਏ। ਜੇ ਪੰਜ ਮਿੰਟ ਤੱਕ ਅਫਸਰ ਨਾ ਆਏ, ਭਾਈ ਸਿਕਿਉਰਿਟੀ ਵਾਲਾ ਨੋਟ ਕਰ ਲਾ ਵੀਰ ਓਏ, ਪੰਜ ਮਿੰਟ ਜੇ ਤੁਹਾਡਾ ਅਫਸਰ ਨਾ ਆਇਆ ਤਾਂ ਅਸੀਂ ਫਿਰ ਅੰਦਰ ਵੜਨ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਫਿਰ ਨਾ ਕਹੀਂ ਵੀ ਸਾਡੇ ਨਾਲ ਧੱਕਾ ਮੁੱਕੀ ਹੋਈ ਆ। ਆ ਬੁਲਾ ਲਾ ਜਿਹੜਾ ਬੁਲਾਉਣਾ, ਚਾਹੇ ਤੁਸੀਂ ਛੋਟਾ ਬੁਲਾਓ, ਬੜਾ ਬੁਲਾਓ, ਤੁਸੀਂ ਦੇਖਣਾ। ਇਹ ਪੁੱਡਾ ਦੀ ਜ਼ਿੰਮੇਵਾਰੀ ਹੈ, ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ। ਜੇ ਮੈਨੇਜਮੈਂਟ ਇਹ ਕੰਮ ਨਹੀਂ ਕਰਦੀ ਤਾਂ ਮੈਨੇਜਮੈਂਟ ਦਾ ਸੜਕਾਂ ਦੇ ਉੱਤੇ ਮੁਰਦਾਬਾਦ ਹੋਏਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।